ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਗੁਲਾਮੀ ਵਾਲਾ ਗੁਲਾਮ ਪੱਤਰਾਂ ਤੇ ਭਾਊ ਸਰਵਣ ਦੇ ਘਰੇ ਤੁਹਾਨੂੰ ਦੋ ਤਾਜ਼ੀਆਂ ਸੂਈਆਂ ਝੋਟੀਆਂ ਵਿਖਾਉਣ ਲੱਗੇ ਆ। ਤੇ ਇੱਕ ਸੱਜਣੋ ਨੋਟ ਕਰ ਲਿਓ ਜਿਹੜੀ ਤੇ ਮੈਂ ਕੈਮਰਾ ਪਹਿਲੀਆਂ ਹੀ ਕਰਤਾ, ਤੇ ਇਹ ਹੈਗੀ ਆ ਦੁੱਲ ਝੋਟੀ।
ਇਹਨੂੰ ਕਲੈਣੀ ਨੂੰ ਉੱਥੇ ਬੰਨ।
ਦੁੱਲ ਆ ਸੱਜਣੋ, ਜਮਾਂਦਰੂ ਦੋ ਥਣੀ, ਬੜੀ ਸ਼ਾਨਦਾਰ ਝੋਟੀ ਆ ਤੇ ਬਿਲਕੁਲ ਰਿਕਾਰਡ ਸਮੇਤ ਸਾਰੀ ਡਿਟੇਲ ਇਹਦੀ ਭਾਊ ਸਰਵਣ ਕੋਲੇ ਆ। ਬੜੇ ਚੰਗੇ ਸੀਮਨ ਦੇ ਮੰਨ ਕੇ ਚੱਲੋ ਵੀ ਬੱਚੇ ਨੂੰ ਇਹਨੇ ਕੱਟੀ ਨੂੰ ਜਨਮ ਦੇਤਾ। ਤੇ ਇੱਧਰ ਆ ਵੀ ਬਿਲਕੁਲ ਤਾਜ਼ੀ ਸੂਈ ਆ ਤੇ ਹਜੇ ਜੇਰ ਵੀ ਇਹਨੇ ਪਾਉਣੀ ਆ ਤੇ ਇਹਨੇ ਵੀ ਇਹ ਕੱਟੀ ਨੂੰ ਜਨਮ ਦੇਤਾ। ਡਿਟੇਲ ਲੈਨੇ ਆ। ਦੋ ਥਣੀ ਝੋਟੀ ਵੀ ਬੜੀ ਸ਼ਾਨਦਾਰ ਆ ਤੇ ਆ ਵੀ ਮੈਂਹ ਬੜੀ ਚੰਗੀ ਬਣੀ ਆ। ਤੇ ਇਹ ਆ ਵੀ ਤਾਜ਼ੀ ਸੂਈ ਆ, ਥੋੜੀ ਵੀਡੀਓ ਕਰਕੇ ਬਾਹਰ ਬੰਨ੍ਹ ਲਈ, ਉਦੋਂ ਬਾਅਦ ਅੰਦਰ ਬਣਾ ਦਈਏ ਕਿਉਂਕਿ ਠੰਡ ਆ। ਤੇ ਆਹ ਵੇਖੋ ਇਹਦੇ ਥਣ ਲੇਵੇ ਦੀ ਕੁਆਲਿਟੀ, ਬਾਕੀ ਧਾਰਾਂ ਧੂਰਾਂ ਮਾਰੀਆਂ ਭਾਊ ਕਹਿੰਦਾ। ਤੇ ਰਿਕਵੈਸਟ ਬੇਨਤੀ ਸੱਜਣੋ ਹਰ ਵੀਡੀਓ 'ਚ ਹੁੰਦੀ ਆ ਵੀ ਜਿਹੜਾ ਪਸ਼ੂ ਤੁਹਾਡੇ ਪਸੰਦ ਆ ਜਾਂਦਾ ਉਹ ਤਸੱਲੀ ਕਰਨਾ ਤੁਹਾਡਾ ਵੀ ਹੱਕ ਆ।
ਕਮੈਂਟਾਂ ਵਾਲੀਆਂ ਗੱਲਾਂ ਕਰ।
ਜੇਰ ਹਜੇ ਪੈਣੀ ਆ ਝੋਟੀ ਦੀ, ਤੇ ਆਜੋ ਭਾਊ ਤੋਂ ਲੈਨੇ ਜਾਣਕਾਰੀ। ਤੇ ਆਹ ਜੀ ਮੁਕੰਮਲ ਜੇਰਾਂ ਜੂਰਾਂ ਪੈ ਗਈਆਂ ਤੇ ਦੋ ਥਣੀ ਬੜੀ ਕਿਸੇ ਨੇ ਸਾਂਭੀ ਆ ਤੇ ਬੜੀ ਸ਼ਾਨਦਾਰ ਝੋਟੀ ਜਮਾਂਦਰੂ ਦਲ M29 ਦੀ ਆਪ।
ਇਹ M29 ਦੀ। ਹਾਂ।
ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਹੈ?
ਬਹੁਤ ਵਧੀਆ, ਮੇਰਾ ਦਾਤੇ ਦੀ।
ਪਹਿਲਾਂ ਮੈਂ ਉਹਨਾਂ ਸੱਜਣਾਂ ਨੂੰ ਪਿਆਰ ਕਰਨਾ ਜਿਹੜੇ ਕਮੈਂਟ ਲਿਖਦੇ ਨੇ ਯਾਰ, ਹਨਾ ਯਾਰ, ਬੜਾ ਕੁਛ ਮੈਨੂੰ ਪੜ੍ਹਨਾ ਆਉਂਦਾ ਮਾੜਾ ਮੋਟਾ, ਪਰ ਉਹ ਯਾਰ ਜਿੰਨਾ ਕੁ ਲਿਖਣ ਤੇ ਟਾਈਮ ਲਾਉਂਦੇ ਓਨਾ ਕੁ ਫੋਨ ਤੇ ਟਾਈਮ ਲਾਉਣ।
ਅੱਛਾ ਹਾਂ, ਕਮੈਂਟ ਪੜ੍ਹਦਾ ਤੂੰ? ਅੱਛਾ,
ਪੰਜਵੇਂ ਸੂਏ ਛੇਵੇਂ ਸੂਏ ਮੈਂ ਦੱਸੀ ਜਾਣਗੇ ਯਾਰ।
ਉਹ ਚੱਲ ਕੋਈ ਨਹੀਂ,
ਧੰਨਵਾਦ ਉਹਨਾਂ ਦਾ, ਧੰਨਵਾਦ।
ਉਹ ਆਪਾਂ ਨੂੰ ਨੌਲੇਜ ਦਿੰਦੇ ਆ ਵੀ ਆਪਾਂ ਦੂਜੇ ਸੂਏ ਕਹਿ ਕੇ ਨਾ ਲੈ।
ਨਾਲ ਉਹ ਆਂਦੇ ਵੀ ਅਸੀਂ ਬੜੇ ਖਿਡਾਰੀ ਆ, ਹਨਾ।
ਹਾਂ,
ਉਹ ਭਲੇ ਮਾਨਸੋ ਫੋਨ ਲਾਓ ਤੁਸੀਂ, ਹਨਾ, ਫੇਰ ਮੈਂ ਕੱਢਾਂ ਖਿਡਾਰੀ ਪੁਣਾ ਤੁਹਾਡਾ, ਹਨਾ।
ਫਿਰ ਕੱਢੇ ਖਿਡਾਰੀ ਪੁਣਾ ਤੁਹਾਡਾ, ਕਿਉਂਕਿ ਇਹਨੇ ਵੀ ਰੇਡਾਂ ਤਗੜੀਆਂ ਪਾਈਆਂ ਹੋਈਆਂ।
8 ਕਿਲੋ ਦੁੱਧ ਦੇ ਦੇਗੀ ਤਾਂ 7 ਦੇਵੇਗੀ। ਉਹ ਪਾਗਲੋ ਪੈਸੇ ਲਾ ਕੇ ਨਹੀਂ ਆਉਂਦੀਆਂ, ਬੂਟਾ ਹੀ ਜਾਂਦੀਆਂ।
ਹਾਂ ਸਹੀ ਗੱਲ ਆ,
ਤੁਸੀਂ ਕਮੈਂਟ ਕਰੀ ਜਾਂਦੇ, ਇਹ ਤਾਂ ਸੱਤਵੇਂ ਸੂਏ ਆ, ਰਜਾਈਆਂ 'ਚ ਬਹਿ ਕੇ ਕੰਬਲ 'ਚ ਬਹਿ ਕੇ ਲਿਖੀ ਜਾਣਾ, ਹਨਾ।
ਰਜਾਈਆਂ 'ਚ ਬਹਿ ਕੇ। ਹਾਂ
ਕਿਤੇ ਮੇਰੇ ਨਾਲ ਰੇਡਾ ਤਾਂ ਪਾਓ, ਹਨਾ, ਫੇਰ ਪਤਾ ਲੱਗੇ ਭਾਊ ਸਰਵਣ ਕੀ ਚੀਜ਼ ਹੈ।
ਹਾਂ, ਪਤਾ ਲੱਗੇ ਵੀ ਭਾਊ ਸਰਵਣ ਆ ਗਿਆ ਗਰਾਊਂਡ 'ਚ। ਹਾਂ, ਚੰਗੀ ਚੀਜ਼ ਤਾਂ ਚੰਗੀ ਹੁੰਦੀ ਹੈ।
ਹਾਂ, ਚੰਗੀ ਚੀਜ਼ ਹੈ।
ਤੇ ਹੋਰ ਸੁਣਾਓ?
ਵਧੀਆ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ।
ਬਾਕੀ ਓਕੇ ਰਿਪੋਰਟ, ਚਲੋ ਕੋਈ ਨਹੀਂ, ਉਹ ਵੀ ਜਿਉਂਦੇ ਵਸਦੇ ਰਹਿਣ। ਉਹਨਾਂ ਨੇ ਆਪਣੀ
ਜਿਉਂਦੇ ਵਾਲਾ ਮੈਂ ਤਾਂ ਧੰਨਵਾਦ ਜਿਹੜਾ ਆਪਣੇ ਲਈ ਬੁਰਾ ਲਿਖਦੇ ਨੇ।
ਉਹ ਨਹੀਂ, ਧੰਨਵਾਦ ਉਹਨਾਂ ਦਾ, ਵੀਡੀਓ ਤਾਂ ਵੇਖੀ ਤੇਰੀ ਉਹਨਾਂ ਨੇ।
ਧੰਨਵਾਦ, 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 ਧੰਨਵਾਦ। ਵੀਡੀਓ ਤੇ ਵੇਂਹਦੇ ਨਾ, ਬੋਲਣ ਦਾ ਨਹੀਂ ਹੁਕਮ ਤੇ ਲਿਖਣ ਦਾ ਹੁਕਮ ਉਹਨਾਂ ਨੂੰ ਹੈਗਾ ਨਾ।
ਹਾਂ, ਸ਼ੁਕਰ ਆ ਦਾਤੇ ਦਾ। ਹੈਗਾ, ਕੋਈ ਨਹੀਂ, ਮਾਲਕ ਭਲਾ ਕਰੇ ਉਹਨਾਂ ਨੂੰ ਵੀ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।
ਭਲਾ ਭਲਾ ਭਲਾ, ਧੰਨਵਾਦ, ਧੰਨਵਾਦ, ਧੰਨਵਾਦ ਉਹਨਾਂ ਦਾ, ਧੰਨਵਾਦ।
ਹਾਂ, ਉਹਨਾਂ ਦੇ ਚਰਨਾਂ 'ਚ ਡਿੱਗ ਪਾ।
ਚਰਨਾਂ 'ਚ ਡਿੱਗਣਾ ਮੈਂ ਚਰਨਾਂ, ਜਿਹੜਾ ਇੰਨਾ ਕੁ ਆਪਣੇ ਲਈ ਬੁਰਾ ਭਲਾ ਕਹਿੰਦੇ ਨੇ।
ਹਾਂ, ਤੇ ਆਹ ਝੋਟੀ ਫਿਰ ਆਪਾਂ ਐਡਰੈਸ ਤਾਂ ਮੈਂ ਦੱਸਤਾ, ਤੇ ਇਹ ਕਿਹੜੇ ਸੀਮਨ ਦੀ ਆਪ ਆ?
M29 ਦੀ
M29 ਦੀ ਇਹਦੇ ਮਾਲਕਾਂ ਨੇ ਦੱਸਤੀ।
ਬਿਲਕੁਲ ਰਿਕਾਰਡ ਵੀ ਲਿਆ ਦਾਂਗੇ ਆਪਾਂ ਯਾਰ, ਪੱਕੀ ਗੱਲ।
ਓਕੇ, ਪੱਕੀ ਗੱਲ। ਤੇ ਸੂਆ ਇਹ ਸੂਆ ਪਹਿਲਾਂ ਹੀ, ਤੇ ਜਮਾਂਦਰੂ ਦੁੱਲ।
ਪਹਿਲਾ ਹਾਂ ਜਮਾਂਦਰੂ ਦੁੱਲ
ਕਿਆ ਬਾਤ ਆ ਯਾਰ।
ਮਗਰ ਕੱਟੀ ਆਈ ਹੁਆ ਸੀਮਨ ਮੇਰੇ ਕੋਲ ਹੈਗਾ ਜੀ, ਸ਼ੇਰੇ ਪੰਜਾਬ।
ਇਹ ਹੈਗਾ ਪੰਜਾਬ, ਸ਼ੇਰੇ ਪੰਜਾਬ ਦਾ ਟੀਕਾ ਲੱਗਾ ਸੀ ਹਨਾ।
ਮੈਂ ਸੀਮਨ ਤੈਨੂੰ ਚੈੱਕ ਕਰਾ ਦੇਣਾ,
ਆਹ ਵੇਖੋ, ਆ ਜੇਬ ਚ ਪਾਈ ਫਿਰਦਾ।
ਉਹਨਾਂ ਲੈ ਕੇ ਆਇਆ ਯਾਰ।
ਨਹੀਂ ਠੀਕ ਆ, ਓਕੇ। ਜਿਹੜੀ ਕੱਟੀ ਨੂੰ ਇਹਨੇ ਜਨਮ ਦੇਤਾ ਉਹ ਸ਼ੇਰੇ ਪੰਜਾਬ ਦੀ ਆ।
ਹਾਂ ਸ਼ੇਰੇ ਪੰਜਾਬ ਜਾਣੀ ਕਿ 340 340 ਸੀਮਨ ਹਿਸਾਰ ਦਾ
ਓਕੇ, ਹੈਗੀ 340 ਸੀਮਨ ਦੀ। ਉਹਦਾ ਜਿਹਨੇ ਖਰੀਦ ਲਈ ਇਹ ਦੋ ਥਣੀ, ਤੇ ਉਹਨੂੰ ਆਪਾਂ ਚੈੱਕ ਕਰਾ ਦਿਆਂਗੇ।
ਚੈੱਕ ਕਰਾ ਦਾਂਗੇ, ਕੋਈ ਡੌਗ ਟੈਸਟ ਵੀ ਕਰਾ ਸਕਦਾ ਬਈ।
ਓਕੇ, ਤੇ ਹੁਣ ਦੋ ਥਣਾਂ ਚ ਆ ਤੇ ਪੂਰੀ ਹੋਇਆ ਵਰਦੀ।
ਠੀਕ ਹੈ, ਪੂਰੀ ਪੂਰੀ ਗੱਲਾਂ ਬਾਤ।
ਤੇ ਕਿੰਨਾ ਬੋਲਾ ਇਹਦੇ ਕੋਲੇ?
ਬੋਲਾ ਹੈਗਾ ਯਾਰ 6-7 ਕਿਲੋ ਤੇ ਕੱਲ ਤਾਂ ਸੂਈ ਤੜਕੇ ਗਿੱਲਾ ਨਾੜੂਆ, ਉਹ ਕੱਟੀ ਤੇ ਮਾਰ।
ਕੱਲ ਦੀ ਸੂਈ, ਗਿੱਲਾ ਨਾੜੂਆ। ਹਾਂ, ਮਾਰਿਆ ਕੈਮਰਾ, ਕੋਈ ਚੱਕਰ ਨਹੀਂ। ਤੇ ਮੰਨ ਲਾ ਵੀ M29 ਦੀ ਆਪ ਆ ਤੇ ਜਮਾਂਦਰੂ ਦੁੱਲ ਤੇ ਸੂਆ ਪਹਿਲਾ।
ਸੂਆ ਪਹਿਲਾ, ਮੂੰਹ ਚਾਰ ਦੰਦ, ਮੂੰਹ ਚੋਂ ਲੈ ਫੜ ਨਿੱਕਿਆ ਪੁੱਤ, ਹੌਲੀ ਹੌਲੀ ਤੋਰਿਆ ਕਰ,
ਕੱਢ ਖਾਂ ਬਾਹਰ ਇਹਨੂੰ, ਮੂੰਹੋਂ ਚੌਕੀ ਵੇਖੀ ਆ ਤੂੰ ਜੱਟਾ ਹੈ। ਲੈ ਵੀ ਸੱਜਣਾ, ਉਧਰ ਨੂੰ ਉਧਰ ਨੂੰ ਉਧਰ ਨੂੰ।
ਬਾਹਰ ਨੂੰ ਕਰ। ਉੱਚੀ
ਹਾਂ, ਵੇਖੋ ਸੱਜਣੋ ਕੱਦ ਕਾਠ ਝੋਟੀ ਦਾ। M29 ਦੀ ਜਮਾਂਦਰੂ ਦੁੱਲ ਤੇ ਮਗਰ ਸ਼ੇਰੇ ਪੰਜਾਬ ਦੀ ਕੱਟੀ। ਕਿਆ ਬਾਤਾਂ, ਬੜੀ ਸ਼ਾਨਦਾਰ ਝੋਟੀ ਸੱਜਣੋ। ਵੇਖੋ ਸਿੰਗ ਐ ਨਿੱਕਾ ਨਿੱਕਾ, ਵੇਖਿਓ ਵੇਲ ਕੱਦ ਚੈੱਕ ਕਰ ਲਓ। ਤੇ ਜੇ ਦੋ ਥਣੀ ਲੱਭਦੇ ਸੀ ਤਾਂ ਜ਼ਰੂਰ ਸੰਪਰਕ ਕਨੈਕਟ ਕਰ ਲਿਓ ਭਾਊ ਸਰਵਣ ਗੁਲਾਮੀ ਵਾਲੇ, ਗੁਲਾਮ ਪੱਤਰਾ ਨਗਰ ਦੇ ਵਿੱਚ।
ਚੋਣ ਲੱਗਾ ਸੰਧੂਆ, ਕਿਹੜੀ ਗੱਲ ਕਰ,
ਲਿਆ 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 ਸ਼ੇਰਾ ਇੱਥੇ ਹੀ। ਚੋਣ ਭਾਊ ਕਹਿੰਦਾ ਵੀ 100 ਦੀ 100 ਹਨਾ।
ਨੰਬਰ 1, ਹੱਥ ਵੀ ਨਾ ਲਾਵੇ ਥਣਾਂ ਨੂੰ ਕੋਈ,
ਚੱਲ ਲਾ ਲਵੇ, ਆਪਾਂ ਨੂੰ ਕੀ ਆ ਜਿਹਨੇ ਪੈ।
ਲਾ ਲਿਓ ਤਾਂ ਤੇਲ ਉਹਦਾ ਮੱਚਣਾ ਪਾਣ।
ਇਹ ਹੈ ਇੱਕ ਗੱਲ ਹੋਰ ਆ, ਇਹ ਰੀਅਲ ਆ ਕੀ ਇਹ M29 ਦੀ ਆ, ਇਹ ਗਰੰਟੀ ਆ ਤੇਰੀ।
ਹਾਂ ਹਾਂ ਗਰੰਟੀ ਫੁੱਲ ਯਾਰ। ਆ ਸੀਮਨ ਦੀ ਕਹਿਣ ਦੀਆਂ ਗੱਲਾਂ ਨਹੀਂ ਹੁੰਦੀਆਂ, ਆਵੇ ਰਿਕਾਰਡ ਸਮੇਤ ਲੈ ਕੇ ਆਇਆ।
ਹਾਂ, ਇਹ ਨਹੀਂ ਵੀ ਕੱਲੀ ਕਹਿਣ ਵਾਲੀ ਗੱਲ ਨਹੀਂ। ਹਾਂ ਹਾਂ, ਨਹੀਂ ਠੀਕ ਆ। ਇਹਦਾ ਦੱਸਦਾ ਬੰਨ ਦਾ ਤੂੰ ਦੇ।
ਬੰਨ ਏ
ਦੇਖੋ ਸੱਜਣੋ ਕੁਆਲਿਟੀ, ਤੇ ਆ ਇਹਨੇ ਕੱਟੀ ਨੂੰ ਜਨਮ ਦਿੱਤਾ, ਨਾੜੂਆ ਬਿਲਕੁਲ ਨਾਲ ਆ।
ਲਾਗੇ ਕਰ ਕੈਮਰਾ ਕੱਟ।
ਹਾਂ, ਤੇ ਭਾਊ ਜੀ ਫਿਰ ਇਹਦਾ ਹਾਂ, ਦੂਜਾ
ਰੇਟ ਸੱਜਣਾ ਫੋਨ ਤੇ ਕਰਾਂਗੇ ਆਪਾਂ, ਫੋਨ ਤਾਂ ਲਾ ਲੈਣਗੇ ਅਗਲੇ।
ਹੈ। ਅੱਛਾ, ਫੋਨ ਤੇ ਹੀ ਕਿੱਥੇ ਕਿਤੇ ਹੋਊਗਾ ਆਈਡੀਆ ਕੋਈ ਵੀ?
ਹਾਂ ਯਾਰ ਬਾਹਲਾ ਦੂਰ ਨਹੀਂ ਹੁੰਦਾ, ਮੇਰਾ ਪਸ਼ੂ ਚੰਗੇ ਹੁੰਦੇ, ਬਾਹਲਾ ਦੂਰ ਕੰਮ ਨਹੀਂ ਹੁੰਦਾ, ਬਿਲਕੁਲ ਲਾਗੇ ਹੀ ਹੋਏਗਾ।
ਨਹੀਂ, ਫੇਰ ਵੀ ਪਾਲੇ ਤੋਂ ਮੰਨ ਕੇ ਇਹ ਨਾ ਹੋਵੇ ਢੇਰੀਆਂ ਟਪਾ ਦੇ ਅਗਲਿਆਂ ਨੂੰ।
ਨਹੀਂ ਬਾਹਲਾ ਨਹੀਂ, ਪਰ ਜਾਈ ਨਹੀਂ ਢੇਰੀਆਂ ਟਪਾਉਂਦਾ, ਪਰ ਜਾਨਵਰ ਰੁਪਈਏ ਭਰਾਉਂਦਾ।
ਹਾਂ, ਤਾਂ 65 ਲੈ ਲਈ ਤੂੰ, ਨੰਬਰ ਤੇਰਾ ਹੋ ਜੇ ਤੇ, ਪਰ ਇਹ ਵੀ ਬਾਹਲਾ ਧੱਕਾ ਨਾ ਕਰੀ, ਪੱਕੀ ਗੱਲ?
ਹਾਂ ਨੰਬਰ, ਹਾਂ ਨਹੀਂ ਧੱਕਾ ਨਹੀਂ, ਬਿਲਕੁਲ ਕਦੇ ਵੀ ਨਹੀਂ ਧੱਕਾ।
ਠੀਕ ਆ। ਤੇ ਆਹ ਝੋਟੀ ਆਪਣੀ ਸੂਆ ਦੂਜਾ ਸੂਪੀ ਹੈ ਨਾ, ਇਹ ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਦੂਜਾ ਹਾਂ 2 ਵਜੇ ਸੂਈ,
2 ਵਜੇ ਸੂਈ ਆ ਤੇ 2 ਘੰਟੇ ਹੋ ਗਏ।
2 2.25 ਘੰਟੇ ਹੋ ਗਏ।
ਤੇ ਕਿਵੇਂ ਬੋਲਾ ਬੂਲਾ ਕੱਟੀ ਨੂੰ ਚੰਗਾਇਆ?
ਹਾਂ ਚੰਗਾਇਆ, ਓਕੇ ਧਾਰਾ ਮਾਰ ਬਹਿ ਜਾ ਹੁਣ।
ਓਕੇ ਚੋਣ ਨਿਕਲੀ। ਅੱਛਾ, ਤੂੰ ਆਪ ਬਹਿੰਦਾ ਵਿਚਾਰੀ ਥੱਲੇ।
ਅੱਛਾ ਧਾਰ ਤੇ ਕੱਟੀ ਲਾ ਥੱਲੇ
ਚਲੋ ਕੋਈ ਨਹੀਂ, ਧਾਰਾ ਧੂਰਾ ਹਾਂ ਮਾਰਦੇ ਮਾਰਦੇ ਜੇ ਮਾਰ ਲੇਗਾ ਤਾਂ
ਕਮਲਿਆ ਤੂੰ ਅਗਲੇ ਪਿਛਲੇ ਕਿਉਂ, ਅਗਲੇ ਪਿਛਲੇ ਦੀ ਮਾਰੀ ਨਹੀਂ ਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਕਹਿਣਾ ਹੱਥ ਜਾ ਹੁਣ।
ਹਾਂ ਨਹੀਂ ਠੀਕ ਆ।
ਓਕੇ ਰਿਪੋਰਟ ਸੰਧੂਆ।
ਤੇ ਦੂਜਾ ਸੂਆ ਪਹਿਲੇ ਨੇ ਕਿੰਨਾ ਕੁ ਦੁੱਧ ਦਿੱਤਾ?
ਦੂਜਾ ਸੂਆ 12 ਕਿਲੋ ਕੱਟੀ ਠਾਏ, ਕੱਟੀ ਬਹੁਤ ਚੰਗੀ ਸੀ ਮਨ ਦੀ,
ਮਗਰ ਇਹਦੇ ਵੀ ਆ ਗਈ ਕੱਟੀ। ਕੱਟੀ ਇਹ ਵੀ ਚੰਗੇ ਸੀਮਨ ਦੀ ਆ, ਇਹਦਾ ਸੀਮਨ ਵੀ ਜੇਬ 'ਚ ਆ।
ਪਰ ਰਿਕਾਰਡ ਨਹੀਂ ਲਿਆ ਕੇ ਆਇਆ ਮੈਂ, ਜਿਹੜਾ ਲੈ ਕੇ ਆਵਾਂਗੇ ਉਹ ਦੱਸਾਂਗੇ, ਦੂਜੇ ਦਾ ਨਹੀਂ।
ਅੱਛਾ, ਰਿਕਾਰਡ ਨਹੀਂ ਹੈਗਾ, ਠੀਕ ਆ। ਤੇ ਇਹਨੂੰ ਨਾ ਹੁਣ ਅੰਦਰ ਬੰਨ ਦਿਓ ਮੇਰੇ ਬਾਈ, ਨਿੱਘੀ ਕਰ ਦਿਓ ਜਮਾਂ, ਮਾਵਾਂ ਧੀਆਂ ਨੂੰ ਨਾ ਗਰਮੈਸ਼ 'ਚ ਬੰਨ ਦਿਓ, ਕਿਸੇ ਨੇ ਲੈਣੀਆਂ ਇਹ।
ਤੇ ਮੈਂ ਚਾਹ ਅੱਗੇ ਲੈ ਜਾ ਅੱਗੇ,
ਹਾਂ, ਆਹ ਕੱਟੀ ਆ ਹਨਾ।
ਕੱਟੀ ਦਾ ਕੱਦ ਹੀ ਬੜਾ ਵੇ।
ਹਾਂ ਨਹੀਂ, ਕੱਟੀ ਚੰਗੀ ਆ। ਓਕੇ ਰਿਪੋਰਟ, ਵਾਕਈ ਬੜੀ ਤਗੜੀ ਕੱਟੀ ਨੂੰ ਜਨਮ ਦਿੱਤਾ, ਤਾਂ ਹੀ ਮੈਂ ਵੱਜ ਗਈ ਕੇਰਾ ਹਨਾ। ਤੇ ਭਾਊ ਜੀ ਐਤਕੀ ਦੁੱਧ ਕਿੰਨਾ ਦੇ ਦੂ?
ਦੁੱਧ ਤਾਂ ਅਗਲੇ ਦੀ ਸੇਵਾ ਦਾ।
ਅੱਛਾ, ਪਹਿਲੇ ਸੂਏ 12 ਦਿੱਤਾ।
ਪਹਿਲੇ ਸੂਏ 12,
ਓਕੇ, ਤੇ ਇਹਦੀ ਵੀ ਤੋਰ ਕਰਾ ਦਈਏ, ਇੱਥੇ ਨੇੜੇ ਹੀ ਚੈੱਕ ਕਰਾ ਦੇ,
ਜਿੱਥੇ ਮਰਜ਼ੀ ਕਾਲਾ ਛੱਡ ਦੇ, ਅੰਦਰ ਹੀ ਲੈ।
ਅੰਦਰ ਹੀ ਲੈ ਚੱਲ ਭਾਵਾਂ, ਬੰਨ ਲਓ ਯਾਰ ਨਿੱਘੇ ਥਾਂ ਵਿਚਾਰੀ ਨੂੰ ਨਾ ਠੰਡ ਆ। ਤੇ ਰੇਟ ਇਹਦਾ ਵੀ ਫੋਨ ਤੇ?
ਫੋਨ ਤੇ ਫੋਨ ਦੱਸਾਂ
ਠੀਕ ਆ। ਲਓ ਵੀ ਸੱਜਣੋ, ਰੇਟ ਭਾਊ ਕਹਿੰਦਾ ਵੀ ਇਹਦਾ ਵੀ ਫੋਨ ਤੇ ਹੀ ਕਰਾਂਗੇ। ਤੇ ਘੁਮਾ ਲਈ ਪਰ ਇਹਦਾ, ਕਿਉਂਕਿ ਆਪਾਂ ਸ਼ਾਰਟ ਵੀ ਬਣਾਵਾਂਗੇ। ਵੇਖੋ ਸੱਜਣੋ, ਤੁਰਦੀ ਝੋਟੀ ਹੈ।
ਜੇਰ ਜੋਰ ਦੀ ਫੋਟੋ ਖਿੱਚ ਕੇ ਦਵਾਂਗਾ, ਜਦੋਂ ਜੇਰ ਪੈ ਗਈ ਨਾ ਮੈਂ ਫੋਟੋ ਖਿੱਚ ਕੇ ਰੱਖਾਂਗਾ ਬਾਈ, ਇਹ ਮੈਂ ਗਲਤ ਕੰਮ ਨਹੀਂ ਕਰਦਾ।
ਹਾਂ ਓਕੇ, ਹਾਂ ਕਿਉਂਕਿ ਸਬੂਤ ਹੋਣਾ ਜ਼ਰੂਰੀ ਆ। ਹਾਂ ਇੱਥੇ ਬੰਨਿਓ ਇਹਨੂੰ, ਉਦੋਂ ਬਾਅਦ ਨਿੱਘੇ ਥਾਂ ਲੈ ਚੱਲ ਕਿਰਾਂ ਉੱਥੇ ਐਂ ਟਿਕਾਣੇ ਲਾ ਦਿਓ ਇਹਨੂੰ ਕਿਰਾਂ, ਗਰਮ ਗਰਮ ਪਾਣੀ ਪਿਆ ਦਿਓ, ਠੰਡ ਬਹੁਤ ਆ।
ਅੰਦਰ ਬਣ
ਹਾਂ ਕੋਈ ਨਹੀਂ, ਇੱਕ ਵਾਰੀ ਇੱਥੇ ਲੈ ਜਾਓ, ਇਹਦੀ ਵੀਡੀਓ ਸ਼ਾਰਟ ਬਣਾਵਾਂਗੇ। ਬੰਨਦੇ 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 ਕੱਟੀ ਕੋਲੇ। ਰੇਟ ਇਹਦਾ ਵੀ ਸੱਜਣੋ ਫੋਨ ਤੇ ਹੋਊਗਾ, ਇਹਦਾ ਵੀ ਜਾਇਜ਼ ਹੋਊਗਾ ਨਾ?
ਅੱਜ ਬਿਲਕੁਲ ਦੇਣ ਵਾਲਾ
ਤੇ ਲੱਖੋਂ ਦਾ ਅੰਦਰ ਹੋਣਗੇ।
ਨਹੀਂ ਯਾਰ,
ਕਿਉਂ ਹੱਸਦਾ
ਮਾਲ ਵੇਖ ਕੇ ਯਾਰ, ਮਾਲ ਵੇਖ ਕੇ ਨਹੀਂ ਯਾਰ, ਜਾਨਵਰ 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 ਵੇਖ ਕੇ, ਜਿਹੜਾ ਜਾਨਵਰ ਲੱਖੋਂ ਅੰਦਰ ਵਾਲੇ ਦਾ ਲੱਖੋਂ ਅੰਦਰ ਦੇ ਦਾਂ।
ਹੈ? ਨਹੀਂ ਐ ਨਾ ਕਰ ਯਾਰ, ਆ ਜਾ ਕਹਿ ਦੇ ਯਾਰ ਅੰਦਰ ਹੋਣ। ਜਾਨਵਰ ਤਾਂ ਵੇਖ ਲਏ ਤੇ ਅੰਦਰ ਹੁਣ ਬਾਹਰ ਕਿੱਥੋਂ ਜਾ ਵੜੀਏ ਲੱਖੋਂ
ਆਏ ਹਾਏ, ਹੀਰੇ ਲੈਣੇ ਤੇ ਜੀ ਸੋਨਾ ਇੰਨਾ ਕੁ ਹੁੰਦਾ, ਭਾਅ ਉਹਦਾ ਵੱਧ ਹੁੰਦਾ।
ਹੈ? ਹਾਂ ਅੱਛਾ, ਹੁਣ ਤਾਂ ਮੈਂ ਨਾ 85,000 ਦੇ ਲਾਗੇ ਤਾਗੇ ਤੋਲਾ ਹੋ ਗਿਆ ਹਨਾ, ਵਾਕਿਆ ਹੀ ਹਨਾ।
ਹਾਂ ਤੋਲਾ ਹੋ ਗਿਆ ਇਹ ਕਿਲੋਆਂ 'ਚ।
ਅੱਛਾ, ਚਲੋ ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।
ਸਿਉਣਾ।
ਦੋਵਾਂ ਝੋਟੀਆਂ ਦੇ ਮਗਰ ਤੇ ਦੋਵਾਂ ਦੇ ਮਗਰ ਹੀ ਕੱਟੀਆਂ ਤੇ ਆ ਦੁੱਲ ਆ ਗਈ ਇੱਕ ਨੰਬਰ ਟੌਪ ਦੀ ਝੋਟੀ।